ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜ਼ੀਰਕਪੁਰ VIP road ਤੇ। ਮੁੱਦਾ ਕੁਝ ਇਸ ਤਰ੍ਹਾਂ ਦਾ ਜੀ, ਪਿਛਲੇ ਸਮੇਂ ਦੌਰਾਨ ਕਾਫੀ ਵੀਡੀਓਜ਼ ਅਸੀਂ ਪਾਈਆਂ, ਕੋਸ਼ਿਸ਼ ਕੀਤੀ। ਕੁਝ ਦਿਨਾਂ ਤੋਂ ਸਾਨੂੰ ਜਿਹੜੇ VIP road ਦੇ ਜਿਹੜੇ ਵਸਨੀਕ ਆ, ਉਹਨਾਂ ਵੱਲੋਂ ਰਿਕੁਐਸਟਾਂ ਆ ਰਹੀਆਂ ਸੀ ਕਿ ਤੁਸੀਂ ਇਸ ਤੇ ਮੀਡੀਆ ਕਵਰੇਜ ਕਰੋ, ਕਿਉਂਕਿ ਜ਼ੀਰਕਪੁਰ VIP road ਤੇ ਇਹ ਜਿਹੜੇ ਇਲੀਗਲ ਖੋਖੇ ਆ, ਇਹਦੀ ਕਹਿ ਲਓ ਜਿਹੜੀ ਮੈਜੋਰਿਟੀ ਹੈ, ਜਿਹੜੀ ਕੁਆਂਟੀਟੀ ਹੈ, ਵੱਧ ਰਹੀ ਸੀ ਦਿਨ ਬ ਦਿਨ। ਹਰ 50-50 ਮੀਟਰ ਦੇ ਡਿਸਟੈਂਸ ਤੇ ਇਹ ਖੋਖੇ ਵੱਧ ਰਹੇ ਆ, ਜਿਹੜੇ ਕਹਿ ਲਓ ਜਿਹੜੇ ਲੋਕੀ ਨਸ਼ੇ ਦਾ ਸੇਵਨ ਨਹੀਂ ਕਰਦੇ। ਜਦੋਂ ਇੱਥੋਂ ਕੋਈ ਰਾਹਗੀਰ ਲੰਘਦਾ ਹੈ, ਕਿਸੇ ਦੀ ਧੀ, ਕਿਸੇ ਦੀ ਭੈਣ, ਕਿਸੇ ਦੀ ਮਾਤਾ ਜੀ, ਆਪ ਬੰਦਾ ਲੰਘਦਾ ਜਿਹੜਾ ਆਪ ਨਸ਼ੇ ਦਾ ਸੇਵਨ ਨਹੀਂ ਕਰਦਾ, ਉਹਦੀ ਜਾਨ ਦੇ ਲਈ ਹਾਨੀਕਾਰਕ ਹੈ, ਹਾਰਮਫੁਲ ਹੈ। ਕਿਉਂਕਿ ਜਿਹੜੀ ਸਿਗਰਟ ਦੇ ਦੌਰਾਨ, ਸਿਗਰਟ ਨੋਸ਼ੀ ਕਰਨ ਦੇ ਦੌਰਾਨ ਜਿਹੜੀ ਇਹ ਸਮੋਕ, ਜਿਹੜਾ ਧੂੰਆਂ ਨਿਕਲਦਾ, ਉਹਨੂੰ ਅਸੀਂ ਕਾਰਬਨ ਮੋਨੋਆਕਸਾਈਡ ਕਹਿੰਦੇ ਆ। ਮੈਂ ਅੱਜ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ 2016 ਦੇ ਵਿੱਚ ਇੱਕ ਐਕਟ ਬਣਿਆ ਸੀਗਾ, ਕੋਟਪਾ ਐਕਟ। ਸਾਡੇ ਪੰਜਾਬ ਦੇ IAS ਅਫਸਰ ਸੀਗੇ ਕਾਹਨ ਸਿੰਘ ਪੰਨੂ, ਹੁਣ ਵੀ ਹੈਗੇ ਆ, ਉਹਨਾਂ ਨੇ ਇੱਕ ਰੂਲ ਬਣਾਇਆ ਸੀਗਾ। ਕੋਟਪਾ ਐਕਟ ਦੇ ਅਧੀਨ ਜਿਹੜੇ ਰੂਲ ਸੀਗੇ, ਜਿਹੜੇ ਹਦਾਇਤਾਂ ਸਾਨੂੰ ਉਸ ਐਕਟ ਦੇ ਵਿੱਚ ਦੇਖਣ ਨੂੰ ਮਿਲਦੀਆਂ, ਗੂਗਲ ਤੇ ਆਪਾਂ ਸਰਚ ਕਰ ਸਕਦੇ ਹਾਂ ਕਿ ਪਬਲਿਕ ਪਲੇਸ ਤੇ ਜਿਹੜੇ ਇਹ ਖੋਖੇ ਖੁੱਲੇ ਹੁੰਦੇ, ਸਭ ਤੋਂ ਪਹਿਲੀ ਗੱਲ ਤਾਂ ਇਹ ਇਲੀਗਲ, ਗੈਰ ਕਾਨੂੰਨੀ ਤਰੀਕੇ ਨਾਲ ਖੁੱਲੇ ਹੁੰਦੇ ਆ। ਤੁਸੀਂ ਦੇਖੋ, ਸਰਕਾਰੀ ਜ਼ਮੀਨ ਹੈ, ਪਬਲਿਕ ਪਲੇਸ ਜ਼ਮੀਨ ਹੈ, ਇੱਥੇ ਇਹਨੇ ਖੋਖਾ ਖੋਲਿਆ, ਜਿਹਦਾ ਇਹਦੇ ਕੋਲ ਕੋਈ ਰਾਈਟ ਨਹੀਂ ਹੈ। ਇਹ ਰੈਂਟ ਕਿਸੇ ਨੂੰ ਨਹੀਂ ਦੇ ਰਿਹਾ ਜਾਂ ਇਹ ਕਿਸੇ ਪ੍ਰਾਈਵੇਟ ਕਿਸੇ ਬੰਦੇ ਦੀ ਜ਼ਮੀਨ ਨਹੀਂ ਹੈ, ਇਹ ਸਰਕਾਰੀ ਜ਼ਮੀਨ ਹੈ, ਇਹ ਪਾਰਕਿੰਗ ਵਾਲੀ ਜ਼ਮੀਨ ਹੈ। ਕਿਉਂਕਿ ਜਿਹੜਾ ਗਾਹਕ ਇਸ ਸ਼ੋਰੂਮ ਦੇ ਵਿੱਚ ਆਂਦਾ ਹੈ, ਐਜ਼ ਏ ਗਾਹਕ ਬਣ ਕੇ ਆਪਣੀ ਸਰਵਿਸ ਲੈਣ ਇਸ ਸ਼ੋਰੂਮ ਦੇ ਮਾਲਕਾਂ ਕੋਲੋਂ, ਉੱਥੇ ਇਹਨੇ ਖੋਖਾ ਖੋਲਿਆ। ਕਿਹਨੂੰ ਰੈਂਟ ਦੇ ਰਿਹਾ ਉਹ, ਪਹਿਲੀ ਗੱਲ ਤਾਂ ਨਾਲ ਗੱਲ ਕਰਾਂਗੇ। भैया, रेंट किसको दे रहे हो खोखा ਖੋਲਣ ਦਾ? हैं? किसको दे रहे हो?
जिसका बिल्डिंग उससे पूछ के बैठे हैं।
उसको रेंट दे रहे हो?
रेंट नहीं दे रहे हैं चौकीदारी।
उन्होंने खुलवाया ये, उन्होंने बोला यहाँ लगा दो।
15-20 साल हो गए।
तो ये सरकारी जमीन है ना, ਠੀਕ ਹੈ। ਉਹ ਕਹਿੰਦੇ ਜਿਹੜੇ ਇਸ ਸ਼ੋਰੂਮ ਦੇ ਮਾਲਕ ਹੈ, ਉਹਨਾਂ ਨੇ ਸਾਨੂੰ ਇੱਥੇ ਲਾਉਣ ਲਈ ਕਿਹਾ। ਸੋ ਕਿਤੇ ਨਾ ਕਿਤੇ ਇਸ ਸ਼ੋਰੂਮ ਦਾ ਮਾਲਕ ਵੀ ਓਨਾ ਹੀ ਗੁਨਾਹਗਾਰ ਹੈ ਜਿੰਨਾ ਇਹ ਗੁਨਾਹਗਾਰ ਹੈ, ਕਿਉਂਕਿ ਉਹਨਾਂ ਨੇ ਇੱਥੇ ਅਲਾਉ ਕੀਤਾ, ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ, ਪਬਲਿਕ ਬੇਸ ਜ਼ਮੀਨ ਤੇ। ਔਰ ਉੱਤੋਂ ਮੈਂ ਗੱਲ ਕਰਾਂ ਜਿਹੜਾ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ, ਇਹ ਬੰਦਾ ਨਸ਼ੇ ਵੇਚ ਰਿਹਾ, ਸਿਗਰਟ, ਬੀੜੀ, ਤੰਬਾਕੂ, ਚੈਣੀ ਖੈਣੀ, ਗੁਟਕਾ, ਕੂਲ ਲਿਪਸ। ਮੇਰਾ ਸਵਾਲ ਦਰਸ਼ਕਾਂ ਨੂੰ ਇਹ ਹੈ ਕਿ ਚੈਣੀ ਖੈਣੀ ਜਾਂ ਇਹ ਚੀਜ਼ਾਂ ਪੀਣ ਨਾਲ ਸਿਹਤ ਹਾਨੀਕਾਰਕ ਹੁੰਦੀ ਆ ਜਾਂ ਸਿਹਤ ਕਹਿ ਲਓ ਸਾਨੂੰ ਉਹਦਾ ਕੁਝ ਲਾਭ ਹੁੰਦਾ ਜਾਂ ਕੋਈ ਬੈਨੀਫਿਟ ਹੁੰਦਾ? ਸੋ ਜਿੰਨੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਮੇਰਾ ਸਵਾਲ ਇਹੀ ਉੱਠਦਾ ਹੈ ਕਿ ਇਲੀਗਲ ਤੌਰ ਤੇ ਜਿਹੜੇ ਖੋਖੇ ਖੁੱਲੇ ਆ, ਬੰਦ ਕਿਉਂ ਨਹੀਂ ਹੁੰਦੇ? ਪ੍ਰਸ਼ਾਸਨ ਇਸ ਤੇ ਕਾਰਵਾਈ ਕਿਉਂ ਨਹੀਂ ਕਰਦਾ? ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹਦੇ ਕਹਿ ਲਓ ਪੱਖ ਦੀ ਆਪਾਂ ਗੱਲ ਕਰੀਏ, ਉਹਦਾ ਹੱਕ ਬਣਦਾ, ਉਹਦੀ ਡਿਊਟੀ ਬਣਦੀ ਹੈ ਕਿ ਜਿਹੜੇ ਇਲੀਗਲ ਖੋਖੇ ਬਣੇ ਹੋਏ ਆ, ਇੱਥੇ ਖੜ ਕੇ ਜਿਹੜੇ ਨਸ਼ੇੜੀ ਰੋਜ਼ ਸਿਗਰਟ ਨੋਸ਼ੀ ਕਰਦੇ ਆ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ? ਕਿਉਂ ਲੋਕਾਂ ਦੀ ਜਾਨ ਤੇ ਬਣੀ ਆਈ ਹੈ ਕਿਉਂਕਿ ਉਹ ਧੂੰਆਂ ਹਾਰਮਫੁਲ ਜਿੰਨਾ ਉਸ ਬੰਦੇ ਨੂੰ ਆ ਜਿਹੜਾ ਬੰਦਾ ਸਿਗਰਟ ਪੀ ਰਿਹਾ, ਅਗਲਾ ਉਸ ਬੰਦੇ ਨੂੰ ਵੀ ਆ ਜਿਹੜਾ ਰਾਹਗੀਰ ਉਹਦੇ ਕੋਲ ਦੀ ਲੰਘ ਰਿਹਾ। ਪਰ ਆਪਾਂ ਕਿਤੇ ਨਾ ਕਿਤੇ ਇਸ ਗੱਲੋਂ ਮਾਰ ਖਾ ਜਾਂਦੇ ਆ, ਜਾਂ ਕੋਈ ਬੰਦਾ ਡਰ ਜਾਂਦਾ ਜਾਂ ਬੰਦਾ ਆਵਾਜ਼ ਨਹੀਂ ਚੱਕਦਾ। ਸੋ ਅੱਜ ਮੈਂ ਤੁਹਾਨੂੰ ਉਹ ਨੌਲੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਕੋਟਪਾ ਐਕਟ ਪੜ੍ਹੋ, ਤੁਹਾਡੇ ਰਾਈਟ ਕੀ ਆ। ਰਾਈਟ ਉਹੀ ਦੱਸਦਾ ਹੈ ਕਿ ਪਬਲਿਕ ਪਲੇਸ ਤੇ ਸਮੋਕਿੰਗ ਨਹੀਂ ਕੀਤੀ ਜਾ ਸਕਦੀ। ਇਹਨਾਂ ਖੋਖਿਆਂ ਤੇ ਲਾਈਟਰ ਵੀ ਨਹੀਂ ਟੰਗ ਸਕਦਾ ਇਹ ਬੰਦਾ। ਲਾਈਟਰ ਟੰਗ ਕੇ ਕਿਸੇ ਨੂੰ ਸਿਗਰਟ ਆਫਰ ਨਹੀਂ ਕਰ ਸਕਦਾ, ਸਿੰਗਲ ਸਿਗਰਟ ਵੀ, ਔਰ ਇੱਥੇ ਇਹਦਾ ਗਾਹਕ ਸਿਗਰਟ ਬਾਲ ਵੀ ਨਹੀਂ ਸਕਦਾ। ਇੱਕ ਹੋਰ ਜਿਹੜੀ ਮੁੱਖ ਦੀ ਗੱਲ ਹੈ, ਇੰਪੋਰਟਡ ਸਿਗਰਟਾਂ ਇਹਨਾਂ ਕੋਲ ਮਿਲਦੀਆਂ ਕਈ ਵਾਰੀ, ਕਿਉਂਕਿ ਪਿਛਲੇ 2 ਸਾਲ ਦੇ ਦੌਰਾਨ ਡੇਰਾਬੱਸੀ ਜਿਹੜੇ ਐਸਡੀਐਮ ਹੈ, ਉਹਨਾਂ ਨੇ ਬਹੁਤ ਅੱਛਾ ਸਾਡੇ ਨਾਲ ਕੰਮ ਕੀਤਾ ਸੀ, ਸਪੋਰਟ ਕੀਤੀ ਸੀ, ਕਿਉਂਕਿ ਕਾਫੀ ਕੰਪਲੇਂਟਸ ਆਣੀ ਸ਼ੁਰੂ ਹੋ ਗਈਆਂ ਸੀਗੀਆਂ। 2 ਸਾਲ ਉਹਨਾਂ ਨੇ ਕਾਰਵਾਈ ਕੀਤੀ, ਉਹਦੇ 'ਚ ਇਹ ਪਾਇਆ ਗਿਆ ਕਿ ਇਹਨਾਂ ਦੇ ਕੋਲ ਇਹ ਚੀਜ਼ਾਂ ਜਿਹੜੀਆਂ ਬੈਨ ਹੈ ਟੋਟਲ, ਉਹ ਨਿਕਲਦੀਆਂ ਸੀਗੀਆਂ ਔਰ ਸਿੰਗਲ ਸਿਗਰਟ ਹੀ ਵੀ ਇਹ ਵੇਚਦੇ ਸੀਗੇ। ਪਰ ਇੱਕ ਹੋਰ ਮੁੱਖ ਗੱਲ, ਇੰਪੋਰਟਡ ਸਿਗਰਟਾਂ ਆਉਂਦੀਆਂ ਇਹਨਾਂ ਕੋਲ ਪਾਈਨ ਕੰਪਨੀ ਦੀਆਂ, ਉਹ ਨਹੀਂ ਵੇਚ ਸਕਦੇ। ਉਹ ਵੀ ਇਹਨਾਂ ਕੋਲ ਜਿਹੜੀਆਂ ਬਰਾਮਦ ਹੋਈਆਂ ਸੀਗੀਆਂ। ਜਿਹੜੇ ਮੈਡੀਕਲ ਅਫਸਰ ਹੈ, ਜਿਹੜਾ ਸਰਕਾਰੀ ਮਹਿਕਮਾ ਜਿਹੜਾ ਇਹਨਾਂ ਦੇ ਕੋਲ ਕਾਰਵਾਈ ਕਰਦਾ, ਇਹਨਾਂ ਦੇ ਕੋਲ ਮਿਲੀਆਂ ਸੀਗੀਆਂ। ਪਰ ਇਹ ਲੋਕ ਫਿਰ ਨਹੀਂ ਹਟਦੇ, ਕਿਉਂਕਿ ਤਕਰੀਬਨ ਗੱਲ ਕਰੀਏ 8 ਜਾਂ 10 ਵਾਰ ਪਿਛਲੇ 2 ਸਾਲਾਂ ਦੇ ਵਿੱਚ ਇਸ ਬੰਦੇ ਤੇ ਕਾਰਵਾਈ ਹੋ ਚੁੱਕੀ ਹੈ। ਤੁਸੀਂ ਕੀ ਕਹੋਗੇ, ਬੰਦਾ ਢੀਠ ਹੈ ਕੀ ਹੈ? ਸਰਕਾਰੀ ਕਾਰਵਾਈ ਨੂੰ ਵੀ ਇਹ ਕੁਝ ਨਹੀਂ ਸਮਝਦਾ। ਸਰਕਾਰ ਨੂੰ ਇਹਨੇ ਛਿੱਕੇ ਟੰਗਿਆ ਹੈ, ਸਰਕਾਰ ਦਾ ਇਹਨੂੰ ਕੋਈ ਡਰ ਹੀ ਨਹੀਂ ਹੈ, ਇਹਨੂੰ ਕੋਈ ਡਰ ਨਹੀਂ ਸਰਕਾਰ ਦਾ। ਇਹਦਾ ਛੋਟਾ ਬੱਚਾ, 18 ਸਾਲ ਤੋਂ ਛੋਟੀ ਉਮਰ ਦਾ ਬੱਚਾ, ਉਹ ਵੀ ਇਹਦੇ ਖੋਖੇ ਤੇ ਖੜਦਾ ਹੈ, ਉਹ ਸਿਗਰਟਾਂ ਵੇਚਦਾ। ਹਾਲਾਂਕਿ 18 ਸਾਲ ਛੋਟੇ ਬੱਚੇ ਨੂੰ ਸਿਗਰਟ ਵੇਚਣੀ ਵੀ ਬੈਨ ਹੈ, ਕਾਊਂਟਰ ਤੇ ਖੜਨਾ ਵੀ ਬੈਨ ਹੈ। ਪਹਿਲੀ ਗੱਲ ਤਾਂ ਕਾਊਂਟਰ ਹੀ ਇਲੀਗਲ ਹੈ। ਮੁੱਦਾ ਉੱਥੇ ਹੀ ਬਾਰ-ਬਾਰ ਆ ਕੇ ਮੁੱਕਦਾ, ਗੱਲ ਉੱਥੇ ਹੀ ਬਾਰ-ਬਾਰ ਆ ਕੇ ਖਤਮ ਹੁੰਦੀ ਹੈ। ਸੋ ਕੀ ਕਹਿਣਾ ਚਾਹੋਗੇ? ਮੇਰਾ ਸਵਾਲ ਇਹ ਦਰਸ਼ਕਾਂ ਨੂੰ ਹੈ, ਕੀ ਕਰਨਾ ਚਾਹੀਦਾ? ਪ੍ਰਸ਼ਾਸਨ ਇਸ ਤੇ ਕਾਰਵਾਈ ਕਿਉਂ ਨਹੀਂ ਕਰ ਰਿਹਾ? ਸਾਡਾ ਉਹੀ ਸਵਾਲ ਹੈ ਬਾਰ-ਬਾਰ। ਬਹੁਤ ਬਹੁਤ ਧੰਨਵਾਦ ਜੀ।